नमस्कार, आप देख रहे हैं Yuvraj Bharat news. ये खबर आपके लिए हमारे संवाददाता विजय शर्मा जी लेकर आए हैं।
ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗਦੇ ਖੇਤਰ ਵਿੱਚ ਨਸ਼ਿਆਂ ਵਿਰੁੱਧ ਚੱਲ ਰਹੀ ਵੱਡੀ ਮੁਹਿੰਮ ਤਹਿਤ ਅੱਜ ਸਵੇਰੇ ਤੜਕੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਨੇ ਐਸਡੀਐਮ ਦੀ ਅਗਵਾਈ ਹੇਠ ਇੱਕ ਬੇਹੱਦ ਮਹੱਤਵਪੂਰਨ ਕਾਰਵਾਈ ਅੰਜਾਮ ਦਿੱਤੀ। ਨਸ਼ਾ ਤਸਕਰ ਦੇ ਘਰ ਉੱਪਰ ਵੱਡਾ ਆਪਰੇਸ਼ਨ, ਚਲਾਇਆ ਗਿਆ ਪੀਲਾ ਪੰਜਾ। ਦਰਿਆ ਕੰਢੇ ਗੈਰ ਕਾਨੂੰਨੀ ਕਬਜ਼ੇ ਹੇਠ ਤਿਆਰ ਕੀਤੇ ਗਏ ਢਾਂਚੇ ਉੱਪਰ ਨਸ਼ਾ ਤਸਕਰੀ ਦੇ ਗੰਭੀਰ ਮਾਮਲਿਆਂ ਵਿੱਚ ਫਸੇ ਮੁਹੰਮਦ ਸ਼ਰੀਫ ਗੁੱਜਰ ਦੇ ਘਰ ਤੇ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ। ਪੁਲਿਸ ਟੀਮ ਨੇ ਜਾਇਜ਼ ਅਤੇ ਗੈਰ ਕਾਨੂੰਨੀ ਤੌਰ ਤੇ ਬਣੀ ਬਣਤਰ ਦੀ ਪਛਾਣ ਕਰਨ ਤੋਂ ਬਾਅਦ ਬੁਲਡੋਜ਼ਰ ਮਸ਼ੀਨਰੀ ਦੀ ਮਦਦ ਨਾਲ ਇਸ ਢਾਂਚੇ ਨੂੰ ਤਹਿਸ-ਨਹਿਸ ਕਰ ਦਿੱਤਾ। ਐਨਡੀਪੀਐਸ ਐਕਟ ਤਹਿਤ ਨੌ ਮਾਮਲੇ ਦਰਜ। ਐਸਪੀ ਹੈੱਡਕੁਆਰਟਰ ਰਜਿੰਦਰ ਸ਼ਰਮਾ ਮੁਤਾਬਕ ਮੁਹੰਮਦ ਸ਼ਰੀਫ ਉੱਪਰ ਐਨਡੀਪੀਐਸ ਐਕਟ ਦੀਆਂ ਵੱਖ-ਵੱਖ ਧਾਰਾਵਾਂ ਹੇਠ ਕੁੱਲ ਨੌ ਕੇਸ ਦਰਜ ਹਨ, ਜਦਕਿ ਕਈ ਹੋਰ ਅਪਰਾਧਿਕ ਮਾਮਲਿਆਂ ਵਿੱਚ ਵੀ ਉਹ ਦੋਸ਼ੀ ਬਣਾਇਆ ਜਾ ਚੁੱਕਾ ਹੈ। ਫਿਲਹਾਲ ਸ਼ਰੀਫ ਵੱਖ-ਵੱਖ ਕੇਸਾਂ ਵਿੱਚ ਸੁਣਾਈ ਗਈ ਸਜ਼ਾਵਾਂ ਕੱਟਣ ਲਈ ਜੇਲ੍ਹ ਵਿੱਚ ਬੰਦ ਹੈ, ਜਦਕਿ ਉਸ ਦੀ ਸੰਪਤੀ ਅਤੇ ਗੈਰ ਕਾਨੂੰਨੀ ਕਬਜ਼ਿਆਂ ਦੀ ਜਾਂਚ ਜਾਰੀ ਹੈ। ਪਾਕਿਸਤਾਨ ਨਾਲ ਜੁੜੇ ਅੰਤਰਰਾਸ਼ਟਰੀ ਗਿਰੋਹ ਨਾਲ ਸੰਬੰਧ। ਪੁਲਿਸ ਦੇ ਅਨੁਸਾਰ ਦੋਸ਼ੀ ਦੇ ਪਾਕਿਸਤਾਨ ਆਧਾਰਿਤ ਅੰਤਰਰਾਸ਼ਟਰੀ ਨਸ਼ਾ ਤਸਕਰੀ ਗਿਰੋਹ ਨਾਲ ਸਿੱਧੇ ਸੰਬੰਧ ਸਨ ਅਤੇ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਹੈਰੋਇਨ ਦੀ ਸਪਲਾਈ ਕਰਦਾ ਸੀ। ਅਧਿਕਾਰੀਆਂ ਦਾ ਕਹਿਣਾ ਹੈ ਕਿ ਡਰੋਨ ਰਾਹੀਂ ਆ ਰਹੇ ਨਸ਼ੇ ਦੇ ਸੌਦੇ ਦੀ ਹਰ ਕੜੀ ਨੂੰ ਟਰੇਸ ਕਰਕੇ ਸਰਹੱਦੀ ਖੇਤਰ ਵਿੱਚ ਚੱਲ ਰਹੇ ਪੂਰੇ ਨੈਟਵਰਕ ਨੂੰ ਜੜ੍ਹੋਂ ਤੋਂ ਉਖਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਸਰ।
ਇਹ ਐਸਡੀਐਮ ਸਾਹਿਬ ਪਠਾਨਕੋਟ, ਉਹਨਾਂ ਦੇ ਪੜਤਾਲ ਵਿੱਚ ਆਇਆ ਸੀਗਾ ਕਿ ਇਹ ਜਿਹੜਾ ਉਜ ਨਹਿਰ ਨਦੀ ਦੇ ਵਿੱਚ ਮੁਹੰਮਦ ਸ਼ਰੀਫ ਨਾਂ ਦੇ ਇਸ ਬੰਦੇ ਨੇ ਸਰਕਾਰੀ ਜ਼ਮੀਨ ਦੇ ਵਿੱਚ ਆਪਣਾ ਮਕਾਨ ਬਣਾਇਆ ਹੋਇਆ, ਜਿਸ ਸੰਬੰਧੀ ਇਹਦਾ ਪੜਤਾਲ ਰਿਕਾਰਡ ਕੀਤਾ ਤਾਂ ਇਹ ਤੇ 8-9 ਪਰਚੇ ਦਰਜ ਆ, ਜਿਹਦੇ ਵਿੱਚ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਆ, ਕਮਰਸ਼ੀਅਲ ਕੁਆਂਟੀਟੀ ਦਾ, ਜਿਹਦੇ ਵਿੱਚ ਇਹ ਬੰਦਾ ਜੇਲ੍ਹ 'ਚ ਵੀ ਆ। ਇਹ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨੇੜੇ ਆ ਔਰ ਉਥੋਂ ਡਰੋਨ ਰਾਹੀਂ ਸਮਾਨ ਮੰਗਾਉਣ ਦੇ ਵਿੱਚ ਇਹ ਜੇਲ੍ਹ 'ਚ ਆ। ਤੋ ਇਸ ਸੰਬੰਧੀ ਅੱਜ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਨਾਲ ਨੇ, ਜਿਨ੍ਹਾਂ ਦੇ ਨਾਲ ਆਰਡਰ ਦੇ ਅਨੁਸਾਰ ਇਹਨੂੰ ਅੱਜ ਜਿਹੜਾ ਡਿਮੋਲਿਸ਼ ਕੀਤਾ ਗਿਆ ਵਾ ਤੇ ਜਿਹੜੀ ਇਹ ਡਿਮੋਲਿਸ਼ ਦੀ ਕਾਰਵਾਈ ਇਹਦੀ ਮੁਕੰਮਲ ਹੋ ਗਈ ਹੈ।